ਇਹਨੂੰ ਕਰਾਣੇ ਆਂ ਯਾ ਅੰਬਲੈਂਸ ਤੇ ਨਾ ਕਰੋ ਨਿਵੇਸ਼ ਕਰਦਾਂਗੇ ਕਰੇ ਕਿਤੇ ਐਮਸੀ ਨਹੀਂ ਆਈ ਹੈ ਆਈ ਰੈਡ ਲਾਈਟ ਆਈ ਇਹ ਸੋਲਿੰਗ ਸਰ ਆਪਾਂ ਟੂ ਚੈੱਕ ਕਰਦੇ ਹਾਂ मैं कर रहा हूं नहीं कर रहा हूं कोरी एंड स्टूडेंट सर सर विशाल आई वाज इन यस है ना चलो जी रहा हूं नहीं आ रहा है ਦੀ ਬੋਲ ਰਹੀ ਹਾਂ ਜੀ ਦੁਦਸਾ ਜੀ ਵਰਗ ਦਾ ਸੂਰਾ ਦੁਦਸਾ ਅੱਜ ਦਾ ਸਟੱਡੀ ਤੇ ਬਣਾਉਣਾ ਹੈ ਤਾਂ ਐਕਸਪਲੋਰਰੀ ਜੀ ਇਹ ਜਿਹੜੀ ਕੰਪਲੈਕਸ ਹੈ ਇਹ ਤਾਂ ਜਿਹੜੀ ਉਹਨਾਂ ਦਾ ਡਾਇਰੈਕਸ਼ਨ ਉੱਪਰ ਹੈ ਜਿਹੜੀ ਦੇ ਉੱਪਰ ਹੈ ਤੇ ਬਚਾਈ ਪਰ ਉਹ ਦਾ ਵੀ ਹਰ ਸਲੂਸ਼ਨ ਜਿਹੜਾ ਚੰਗਾ ਹੈ ਮੈਂ ਸੰਭਲ ਇਹ ਨਰੇਇਗਨ ਨੂੰ ਉਹ ਪਰਲੇ ਪਸੀ ਜਿਹਦੀ ਸ਼ੁਰੂਆਤ ਜਿੱਤ ਤੋਂ ਹੋਈ ਹੈ ਤਾਂ ਪਹਿਲੀ ਜਿੱਤ ਦੀ ਖੁਸ਼ੀ ਵਿੱਚ ਪ੍ਰਤੀ ਕਰਿਆ ਕੀ ਮੈਂ ਪੰਜਾਬ ਦੇ ਲੋਕਾਂ ਦਾ ਧੰਨਵਾਦ ਕਰਦਾ ਜੀ ਔਰ ਆਪਣੀ ਜਿਹੜੀ ਸਪੋਚੀ ਲੀਡਰਸ਼ਿਪ ਹੈ ਅਰਵਿੰਦ ਕੇਜਲ ਜੀ ਉਹਨਾਂ ਦੀ ਸੋਚ ਔਰ ਭਗਵੰਤ ਮਾਨ ਜੀ ਦਾ ਡਾਇਨਾਮਿਜ਼ਮ ਔਰ ਜਿਹੜੀ ਪੰਜਾਬ ਦੇ ਵਿੱਚ ਮੇਸਜ ਜਿਹੜੀ ਉਹ ਕੋਸ਼ਿਸ਼ ਕਰਦੇ ਆ ਕਿ ਲੋਕਾਂ ਦੇ ਵਿੱਚ ਰਾ ਕੇ ਰਾਜਨੀਤੀ ਕੀਤੀ ਜਾਵੇ ਔਰ ਅਸੀਂ ਆਪਣੇ ਕੰਮ ਕਰਦਾ ਰਹਿਣਾ ਤੁਸੀਂ ਦੇਖ ਲਓ ਵੀ ਅੱਜ ਰਿਜ਼ਲਟ ਆਇਆ ਮੈਂ ਕੋਈ ਭੰਗੜਾ ਨਹੀਂ ਪਾ ਰਿਹਾ ਮੈਂ ਕੰਮ ਕਰ ਰਿਹਾ ਆਪਣਾ ਠੀਕ ਹੈ ਜੀ ਤੇ ਅਸੀਂ ਆਪਣਾ ਕੰਮ ਕਰਦੇ ਆ ਜੀ ਉਹਦੇ ਤੇ ਲੋਕਾਂ ਨੇ ਸਾਨੂੰ ਜੁੜਾ ਹੈਗਾ ਬਹੁਤ ਵੱਡੇ ਸਾਨੂੰ ਮਾਣ ਦਿੱਤਾ ਲੋਕਾਂ ਨੇ ਪਹਿਲਾਂ ਵੀ ਦਿੱਤਾ ਫਤਵਾ ਦਿੱਤਾ ਸਾਡੇ ਅੱਖ ਦੇ ਵਿੱਚ ਤੇ ਮੈਂ ਪੰਜਾਬ ਦੇ ਲੋਕਾਂ ਦਾ ਧੰਨਵਾਦ ਕਰਦਾ ਉਹ ਲੀਡਰਸ਼ਿਪ ਨੂੰ ਸਾਰਿਆਂ ਨੂੰ ਬਧਾਈਆਂ ਦਿੰਦਾ ਨਾ ਜਿਹੜੇ ਕੈਂਡੀਡੇਟ ਜਿੱਤੇ ਆ ਉਹਨਾਂ ਨੂੰ ਸਾਰਿਆਂ ਨੂੰ ਬਧਾਈਆਂ ਦਿੰਦਾ ਔਰ ਗੁੱਡ ਵਿਸ਼ੇਸ਼ ਜਨਵਾਸਤੇ ਵਿਰੋਧੀਆਂ ਦੇ ਲਈ ਕੋਈ ਸਲਾਹ ਨਹੀਂ ਨਹੀਂ ਵਿਰੋਧੀਆਂ ਨੂੰ ਸਾਰੇ ਹੰਦਿਕ ਲੋੜ ਜੇ ਅਸੀਂ ਦੇਖੋ ਮੇਰੀ ਹਮੇਸ਼ਾ ਇੱਕ ਸ਼ੁਰੂ ਤੋਂ ਹੀ ਕੋਸ਼ਿਸ਼ ਰਹੀ ਹੈ ਅਸੀਂ ਜੋ ਹੁਣ ਤੱਕ ਕੀਤਾ ਉਸ ਤੋਂ ਬਿਹਤਰ ਕਰਨਾ ਹੈ ਅਸੀਂ ਆਪਣੇ ਆਪ ਨੂੰ ਮਤਲਬ ਹੋਰ ਜ਼ਿਆਦਾ ਕੰਮ ਕਰਨਾ ਹੋਰ ਜ਼ਿਆਦਾ ਡੈਡੀਕੇਟ ਕਰਨਾ ਇਹਦਾ ਮਕਸਦ ਹੀ ਹੁੰਦਾ ਕਿ ਲੋਕਾਂ ਨੇ ਜੇ ਤੁਹਾਨੂੰ ਅਸ਼ੀਰਵਾਦ ਦਿੱਤਾ ਇਹਦਾ ਮਤਲਬ ਇਹ ਨਹੀਂ ਕਿ ਤੁਹਾਡੇ ਵਿੱਚ ਅਹੰਕਾਰ ਨਹੀਂ ਆਉਣਾ ਚਾਹੀਦਾ ਨਿਮਰਤਾ ਆਣੀ ਚਾਹੀਦੀ ਆ ਔਰ ਜਿਹੜਾ ਤੁਹਾਡਾ ਕੰਮ ਕਰਨ ਦੀ ਜਿਹੜੀ ਤੁਹਾਡੀ ਕਪੈਸਿਟੀ ਆ ਉਹਨੂੰ ਵਧਾਉਣਾ ਚਾਹੀਦਾ ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਹੋਰ ਬਿਹਤਰ ਕਰੀਏ ਜੀ ਕਪੂਰਥਲਾ ਵਿਜ਼ਿਟ ਬਾਰੇ ਕਪੂਰਥਲਾ ਵਿਜ਼ਿਟ ਦੇ ਵਿੱਚ ਇਹ ਸਾਡਾ ਰੈਗੂਲਰ ਹੈ ਜੀ ਸਾਡੀ ਪਿੱਛੇ ਬਹੁਤ ਸਾਰੀਆਂ ਮੀਟਿੰਗਸ ਹੋਈਆਂ ਸੀਗੀਆਂ ਸਾਡੇ ਕੋਲੇ ਅਸੀਂ 2-3 ਨਤੀਜੇ ਤੇ ਪਹੁੰਚੇ ਹਾਂ ਜੀ ਇੱਕ ਤਾਂ ਸਾਡੇ ਜਿਹੜੇ ਡਾਕ ਜੋ ਤੁਸੀਂ ਇੱਥੇ ਵੀ ਦੇਖਿਆ ਹੈਗਾ ਮੈਂ ਤੁਹਾਡੇ ਸਾਹਮਣੇ ਸਾਰਾ ਕੁਝ ਦੇਖ ਕੇ ਆਇਆ ਆਮ ਬਰੀ ਅਨਸਪੀਅਰਿੰਗ ਤੇ ਉਹਦੇ ਚ ਐਡਮਿਨਿਸਟ੍ਰੇਸ਼ਨ ਜਿਹੜੀ ਹੈਗੀ ਆ ਉਹਦੇ ਚ ਕਮੀ ਪੇਸ਼ੀ ਆ ਗਈ ਜਿਹੜੀ ਐਡਮਿਨਿਸਟ੍ਰੇਸ਼ਨ ਉਹਦੇ ਵਾਸਤੇ ਸੀ ਨਾ ਜਿਵੇਂ ਸਕੂਲਾਂ ਚ ਕੀਤਾ ਸੀਗਾ ਸੋ ਅਸੀਂ ਬੜਾ ਸੀਰੀਅਸਲੀ ਸੋਚ ਰਹੇ ਹਾਂ ਕਿ ਫੈਸਿਲਿਟੀ ਮੈਨੇਜਰ ਟਾਈਪ ਜਿਹੜੇ ਆਗਿਆ ਪ੍ਰੋਫੈਸ਼ਨਲ ਬੰਦੇ ਲਾਏ ਜਾਣ ਉਹਨਾਂ ਦਾ ਕੰਮ ਹੋਏਗਾ ਕਿ ਜਿਹੜੀ ਹਸਪੀਟਲ ਦੀ ਸਾਰੀ ਅਪਕੀਪ ਹੈ ਜਿਵੇਂ ਤੁਸੀਂ ਦੇਖ ਰਹੇ ਹੋ ਬਿਲਡਿੰਗਾਂ ਦੀ ਮੇਨਟੇਨੈਂਸ ਹੈ ਇੱਕ ਵਾਰੀ ਅਸੀਂ ਸਾਰੇ ਜਿੰਨੇ ਸਾਡੇ ਜਲਾ ਹਸਪਤਾਲ ਆ ਔਰ ਜਿੰਨੇ ਸਾਡੇ 서ਬਡਿਵੀਜ਼ਨ ਉਹਨਾਂ ਸਾਰਿਆਂ ਨੂੰ ਇੱਥੇ ਵੀ ਤੁਹਾਡੇ ਕਰਾਂਗੇ ਜੀ ਆਣ ਵਾਲੇ ਜਿਨ੍ਹਾਂ ਦੇ ਵਿੱਚ ਰੰਗ ਰੋਗਨ ਕਰਕੇ ਜਿਹੜੇ ਜਿਵੇਂ ਤੁਹਾਡੀ ਐਮਰਜੈਂਸੀ ਬਹੁਤ ਵਧੀਆ ਹੈਗੀ ਉਹਨੂੰ ਯੂਜ਼ ਕਰਨਾ ਥੋੜੇ ਜਿ ਡਾਕਟਰ ਵੀ ਭਰਤੀ ਕਰ ਰਹੇ ਆ 400 ਡਾਕਟਰ ਆ ਰਹੇ ਆ ਡਾਕਟਰ ਵੀ ਭੇਜਾਂਗਾ ਮੈਂ ਤੇ ਸਟਾਫ ਨਰਸਸ ਵੀ ਭੇਜਾਂਗੇ ਔਰ ਸਾਰੇ ਡਿਸਟ੍ਰਿਕਟ ਹਸਪਤਾਲ ਦੇ ਵਿੱਚ ਅਸੀਂ ਸਾਰੀ ਐਮਰਜੈਂਸੀ ਸੇਵਾ ਸ਼ੁਰੂ ਕਰ ਰਹੇ ਆ ਬੱਚਿਆਂ ਵਾਸਤੇ ਨਿੱਕੂ ਸ਼ੁਰੂ ਕਰ ਰਹੇ ਆ ਔਰ ਓਪਰੇਟਿਵ ਸਰਵਿਸਿਜ਼ ਵਧੇਰ ਕਰ ਰਹੇ ਆ ਦਵਾਈਆਂ ਦੇਖੋ ਅਸੀਂ ਦਵਾਈਆਂ ਪਹੁੰਚਾਤਨੇ ਸਾਰੇ ਪੰਜਾਬ ਵਿੱਚ ਐਕਸ-ਰੇ ਅਲਟਰਾਸਾਊਂਡ ਦੀ ਫੈਸਿਲਿਟੀ ਦੇਤੀ ਹੈ ਸਾਰਿਆਂ ਦੇ ਵਿੱਚ ਹੁਣ ਜਿਹੜਾ ਮਿਸਿੰਗ ਲਿੰਕ ਹੈ ਉਹ ਹੈਗਾ ਇੱਕ ਬੈਟਰ ਐਡਮਿਨਿਸਟ੍ਰੇਸ਼ਨ ਪਲੱਸ ਜਿਹੜਾ ਇੱਕ ਵਾਰੇ ਸਾਰੇ ਵਾਸਰੂਮ ਠੀਕ ਹੋ ਜਾਣ ਸਾਰੇ ਹਸਪਤਾਲ ਨੂੰ ਰੰਗ ਰੋਗਨ ਹੋ ਕੇ ਚੰਗੀ ਤਰ੍ਹਾਂ ਚਮਕਾਤਾ ਜਾਵੇ ਸਫਾਈ ਦਾ ਬਹੁਤ ਵਧੀਆ ਮੰਦੋਬੰਦ ਹੋਵੇ ਔਰ ਜਿਹੜਾ ਸਟਾਫ ਹੈ ਉਹਦੇ ਵਿੱਚ ਅਸੀਂ ਇੱਕ ਇਹਦੇ ਵਿੱਚ ਇੱਕ ਨਵਾਂ ਕੰਪੋਨੈਂਟ ਐਡ ਕਰ ਰਹੇ ਹਾਂ ਉਹ ਹੈਗਾ ਪੇਸ਼ੈਂਟ ਸਿਲੀਟੇਸ਼ਨ ਸਿਸਟਮ ਜਦੋਂ ਮਰੀਜ਼ ਐਮਰਜੈਂਸੀ ਜਾਂਦਾ ਨਾ ਜੀ ਉਦੋਂ ਪਹਿਲਾਂ ਇੱਕ ਡੈਡੀਕੇਟਡ ਟੀਮ ਹੋਏਗੀ ਔਰ ਇੱਕ ਨਵਾਂ ਕੰਪੋਨੈਂਟ ਹੈ ਜਿਹੜਾ ਕਿ ਸਾਰਾ ਮੈਰਕਲ ਜਿਹੜੇ ਤੁਸੀਂ ਵੀ ਅਪਰੀਸ਼ੀਏਟ ਕਰੋਗੇ ਅਸੀਂ ਮhalla clinic ਦੇ ਵਿੱਚ ਕੀਤਾ ਅਸੀਂ 5.5 6000 ਲੋਕਾਂ ਨੂੰ ਕਾਲ ਕੀਤਾ ਮੈਂ ਹਰ ਰੋਜ਼ 5-7 ਬੰਦਿਆਂ ਨੂੰ ਕਾਲ ਕਰਦਾ ਪੰਜਾਬ ਦੇ ਵਿੱਚ ਉਦੋਂ ਗੁਰਦਾਸਪੁਰ ਦੇ ਹੈ ਜਿਹੜਾ ਮhalla clinic ਹੈ ਉਹਦੇ ਡਾਕਟਰ ਨੂੰ ਪਤਾ ਵੀ ਮਿਨਿਸਟਰ ਦਾ ਫੋਨ ਵੀ ਆ ਸਕਦਾ ਸ਼ਕਤੀ ਦਾ ਵੀ ਆ ਸਕਦਾ DHS ਦਾ ਵੀ ਆ ਸਕਦਾ ਤੇ ਜਿਹੜਾ ਲੋਅਰ ਸਟਾਫ ਹੈ ਉਹ ਤਾਂ ਕਰ ਹੀ ਗਿਆ ਜਿਹੜੇ ਇਹ ਵਾਲੇ ਹਸਪਤਾਲ ਇਹਨਾਂ ਵਾਸਤੇ ਵੀ ਫੀਡਬੈਕ ਸ਼ੁਰੂ ਕਰ ਰਹੇ ਮੈਂ ਡੈਡੀਕੇਟਿਡ ਬੰਦੇ ਜਿਹੜੇ ਆ ਗਿਆ ਉਹ ਲਗਾ ਕੇ ਨਾ ਜੀ ਅਸੀਂ ਪੇਸ਼ੈਂਟ ਤੋਂ ਫੀਡਬੈਕ ਲੈਂਦੇ ਅਸੀਂ ਮਰੀਜ਼ ਤੋਂ ਫੀਡਬੈਕ ਲੈਂਦੇ ਤੁਸੀਂ ਡਾਕਟਰ ਨਾਲ ਥੋੜਾ ਪਿਆਰ ਨਾਲ ਗੱਲ ਕੀਤੀ ਤੁਹਾਡਾ ਟੈਸਟ ਠੀਕ ਹੋ ਗਿਆ ਤੁਹਾਨੂੰ ਦਵਾਈ ਮਿਲ ਗਈ ਕਿੰਨੀ ਦਵਾਈ ਮਿਲੀ ਕਿੰਨੀ ਵਾਰੋਂ ਲਿਖੀ ਉਹਦੇ ਨਾਲ ਸਾਨੂੰ ਜਿਹੜੀ ਪੇਸ਼ੈਂਟ ਤੋਂ ਫੀਡਬੈਕ ਆ ਸਾਡੀ ਪੇਸ਼ੈਂਟ ਦੀ ਸੈਟੀਸਫੈਕਸ਼ਨ ਹੈ ਇਹ ਮੈਂ ਜਿਲ੍ਹਾ ਹਸਪਤਾਲਾਂ ਵਾਸਤੇ ਵੀ ਸ਼ੁਰੂ ਕਰ ਰਿਹਾ ਤੇ ਮੈਡੀਕਲ ਕਾਲਜ ਵਾਸਤੇ ਵੀ ਸ਼ੁਰੂ ਕਰ ਰਿਹਾ ਇਹ ਵੇ ਪਹਿਲਾਂ ਹੁੰਦਾ ਸੀ ਕਿ ਸਾਨੂੰ ਬਾਅਦ ਤੋਂ ਪਤਾ ਲੱਗਦਾ ਸੀ ਆਹ ਮਰੀਜ਼ ਨੂੰ ਕਹਾਂ ਵੀ ਤੁਸੀਂ ਫਲਾਣੇ ਹਸਪਤਾਲ ਚਲੋ ਇੱਥੇ ਵੀ ਯੋਸ਼ਤਾ ਕਾਰਡ ਹੈ ਉੱਥੇ ਵੀ ਇੰਸ਼ੋਰੈਂਸ ਦਾ ਕਾਰਡ ਹੈ ਤੇ ਇਹ ਸਾਰੀਆਂ ਮਾਲ ਪ੍ਰੈਕਟਿਸ ਵੀ ਬੰਦ ਹੋਣਗੀਆਂ ਔਰ ਜਿਹੜਾ ਹੈਗਾ ਇਹਦੇ ਨਾਲ ਸਾਡੀ ਇਹਨਾਂ ਵਰਕਿੰਗ ਬੈ ਮੈਡੀਕਲ ਕਾਲਜ ਦਾ ਹਜੇ ਵੀ ਕੰਮ ਚੱਲਿਆ ਥੋੜਾ ਜਿਹਾ ਦਿੱਕਤ ਸਾਨੂੰ ਆਈ ਹੈ ਜੀ ਮੈਡੀਕਲ ਕਾਲਜ ਦੇ ਵਿੱਚ ਅਸੀਂ ਚਾਰ ਵਾਰੀ ਅਟੈਂਡਰ ਕੀਤਾ ਹੁਣ ਸਾਡੀ ਹਾਈएस्ट ਲੈਵਲ ਤੇ ਮੀਟਿੰਗ ਹੋਈ ਹੈ ਅਸੀਂ ਇੱਕ ਪ੍ਰੋਫੈਸ਼ਨਲ ਏਜੰਸੀ ਜਿਹੜੀ ਹੈ ਉਹਦੇ ਥਰੂ ਅਸੀਂ ਮੈਡੀਕਲ ਕਾਲਜ ਦਾ ਕੰਮ ਹੈ ਮੇਰੀ ਕੋਸ਼ਿਸ਼ ਆ ਕਿ ਮਤਲਬ ਆਉਣ ਵਾਲੇ ਇੱਕ ਦੋ ਮਹੀਨੇ ਸ਼ੁਰੂ ਹੋ ਜਾਵੇ ਇੱਕ ਅਹਿਮ ਸਵਾਲ ਹੈ ਤੁਹਾਡੀ ਲਾਸਟ ਵਿਜ਼ਿਟ ਤੇ ਵੀ ਕੀਤਾ ਗਿਆ ਸੀ ਪਿਛਲੀ ਸਰਕਾਰ ਨੇ ਉਹਨੂੰ ਆਈਸੀਯੂ ਨੂੰ ਲਾਂਚ ਕਰ ਗਈ ਚਲਾ ਨਹੀਂ ਪਾਈ ਤੇ ਇਸ ਸਰਕਾਰ ਕੋਲੋਂ ਵੀ ਹਜੇ ਤੱਕ ਇਹ ਚੱਲੂ ਨਹੀਂ ਹੋਇਆ ਤੇ ਉਹ ਪਿਛਲੀ ਤਾਂ ਪਿਛਲੀ ਹੋ ਗਈ ਅਸੀਂ ਹੁਣ ਪਿਛਲੇ ਨਹੀਂ ਨਾ ਹੋਣਾ ਮੈਂ ਤਾਂ ਹੁਣ ਸ਼ੁਰੂ ਕਰਾਉਂਗਾ ਜੀ ਅੱਜ ਮੈਂ ਉਹਨਾਂ ਨੂੰ ਸਾਰੀਆਂ ਟਾਈਮ ਲਾਈਨ ਦੇ ਕੇ ਜਾਊਂਗਾ ਐਂਡ ਇਮੀਡੀਏਟਲੀ ਉੱਥੇ ਉਹਨਾਂ ਨੂੰ ਰੰਗ ਰੋਗਣ ਕਰਾ ਕੇ ਜਿੰਨਾ ਹਫਤਾ ਦਾਸ ਤੇ ਲੱਗਦੇ ਉਹਨੂੰ ਸ਼ੁਰੂ ਕਰਾਂਗੇ ਸਰ ਪਹਿਲੇ ਤੁਸੀਂ ਕਿ ਸਟਾਫ ਦੀ ਸ਼ਾਰਟੇਜ ਨੂੰ ਜਲਦੀ ਪੂਰਾ ਕਰਨ ਦਾ ਕਿਹਾ ਸੀ ਅਜੇ ਤੱਕ ਉਹ ਨਹੀਂ ਨਹੀਂ ਦੇਖੋ ਉਹਦੇ ਕੀ ਹੈ ਦੇਖੋ ਤੁਸੀਂ ਦੇਖਿਓ ਨਾ ਇੱਕ ਕਲੈਕਸ਼ਨ ਆ ਗਈ ਹੁਣ ਇਸ ਤੋਂ ਬਾਅਦ ਨਸਰ ਕਾਰਪੋਰੇਸ਼ਨ ਦੀ ਆ ਜਾਣੀ ਹੈ ਜੀ ਬਿਲਕੁਲ ਸਾਡੇ 400 ਡਾਕਟਰ ਰੈਡੀ ਹੈ ਉਹ ਅਸੀਂ ਮਤਲਬ ਅਗਲਾ ਕੋਰਡ ਲੱਗਣ ਤੋਂ ਪਹਿਲਾਂ ਉਹਨਾਂ ਨੂੰ ਅਪਾਇੰਟਮੈਂਟ ਲਾਟ ਦੇ ਜਿਹੜੀ ਕੋਈ ਹੈ ਕਿ ਕੰਟੈਕਟ بیس ਤੇ ਨਹੀਂ ਨਹੀਂ ਇਹ ਰੈਗੂਲਰ ਪਰਟੀਆ ਚਾਹ ਰੈਗੂਲਰ ਪਰਸੀ ਹੈ ਜੇ ਸਟਾਫ ਨਰਸਸ ਦੀ ਮੈਂ ਸ਼ੁਰੂ ਕਰਤੀ ਹੈ ਜੀ ਉਹ ਫਿਰ ਅਗਲੇ ਕੋਰਟ ਤੋਂ ਬਾਅਦ ਆ ਜਾਣਗੇ ਦੇਖੋ ਅਸੀਂ ਲਗਾਤਾਰ ਕਰ ਰਹੇ ਹਾਂ ਅਸੀਂ 980 ਪਲਾਂ ਜਿਹੜੇ ਜੀਐਨਐਮ ਹੈਗੇ ਉਹਨਾਂ ਨੂੰ ਪਰਤੀ ਕੀਤਾ 580 ਨੂੰ ਦੇ ਦਿੱਤੇ ਉਹਦੇ ਚ ਨਾ ਸਾਨੂੰ ਜਿਵੇਂ ਲੀਗਲ ਮੈਟਰ ਵੀ ਹੁੰਦੇ ਆ ਲੋਕਾਂ ਦੇ ਆਪਸ ਲੋ ਕੋਰਟ ਪਹੁੰਚੇ ਹੁੰਦੇ ਆ ਉਹ ਸਾਰਾ ਕਲੀਅਰ ਕਰਕੇ ਉਹਦੇ ਕਰਕੇ ਜਿਹੜੇ ਉਹਨਾਂ ਦੇ ਰੈਜ਼ਰਵੇਸ਼ਨ ਵੀ ਦੇਖਣੀ ਆ ਬਹੁਤ ਸਾਰੇ ਜਿਹੜੇ ਹੁੰਦੇ ਫਾਈਨੈਂਸ ਵਾਲਿਆਂ ਦਾ ਵੀ ਦੇਖਣਾ ਔਰ ਜਿਹੜੇ ਪਰਸਨਲ ਵਾਲਿਆਂ ਦੇ ਸਾਰੀਆਂ ਕਲੀਅਰੈਂਸ ਲੈ ਕੇ ਸਾਰੀਆਂ ਲੀਗਲ ਹਾਰਡਲਸ ਓਵਰਕਮ ਕਰ ਰਹੇ ਆ ਅਸੀਂ ਚਾਰ ਪਾਸੇ ਡਾਕਟਰ ਆ ਰਹੇ ਜੀ ਨਾਲ ਦੀ ਨਾਲ ਮੈਂ ਦੂਜੀ ਐਡ ਵੀ ਨਾਲ ਦੀ ਨਾਲ ਤੁਹਾਡੇ ਧਿਆਨ ਚ ਲਿਆਉਣਾ ਚਾਹੁੰਦੇ ਆ ਕਿ ਵਿਵਸਥਾ ਚ ਪ੍ਰੋਬਲਮ ਆਈ ਹੋਈ ਕਿ ਜਿਹੜੇ ਸਪੈਸ਼ਲਿਸਟ ਨੇ ਉਹ ਐਮਰਜੈਂਸੀ ਦੀ ਡਿਊਟੀ ਕਰ ਰਹੇ ਨੇ ਤਾਂ ਉਸ ਦਿਨ ਆਪੀਡੀ ਫਿਰ ਕਲੋਜ਼ ਰਹਿੰਦੀ ਹੈ ਇਹ ਪ੍ਰੋਬਲਮ ਤੁਹਾਡੇ ਅਗਲੇ 2 ਹਫ਼ਤੇ ਚ ਸ਼ਕਤ ਹੋ ਜਾਏਗੀ ਕਿਉਂਕਿ ਮੈਂ ਨਵੇਂ ਜਿਹੜੇ ਐਮਬੀਬੀਐਸ ਡਾਕਟਰ ਹਨ ਜੀ ਉਹ ਮੈਂ ਇੰਨੇ ਕ ਭੇਜਦਾਗਾ ਕਿ ਸਪੈਸ਼ਲਿਸਟ ਸਿਰਫ ਸਪੈਸ਼ਲਿਸਟ ਦਾ ਕੰਮ ਕਰਨਗੇ ਮੈਂ ਤੁਹਾਨੂੰ ਇਸ ਤੋਂ ਇੱਕ ਸਟੈਪ ਅੱਗੇ ਕਹਿ ਰਿਹਾ ਡਾਕਟਰ ਸਿਰਫ ਡਾਕਟਰੀ ਦਾ ਕੰਮ ਕਰਨਗੇ ਮੈਂ ਫੈਸਿਲਿਟੀ ਮੈਨੇਜਰ ਰੱਖ ਰਹੇ ਆ ਜੀ ਅਸੀਂ ਉਹ ਜਿਹੜ ਸਰ ਸਾਡੀ ਵੀ ਇੱਥੇ ਦੌਰਾ ਕਰ ਚੁੱਕੇ ਹਾਂ ਇਸ ਸਿਵਲ ਹਸਪਤਾਲ ਦਾ ਹੁਣ ਮੰਨਿਏ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ 100000 ਹੋ ਪਊਗਾ ਜੀ ਮੈਂ ਹੁਣ ਜਦੋਂ ਅਗਲੀ ਵਾਰੀ ਆਉਂਗਾ ਤੇ ਮੈਂ ਤੁਹਾਡੇ ਕੋਲ ਪੁੱਛਾਂਗੇ ਸਿਹਤਾਰ ਹੋਇਆ ਕੀ ਹੋਇਆ ਠੀਕ ਹੈ ਸਰ ਜਿਹੜੇ ਜਿਹੜੇ ਮੈਂ ਤੁਹਾਡੇ ਕੋਲ ਲਵਾਂਗਾ ਜੀ ਮੈਡੀਕਲ ਕਵਰ ਅੱਛਾ ਤੁਸੀਂ ਮੈਨੂੰ ਦੱਸੋ ਜੀ ਦੇਖੋ ਇਹ ਚਿੱਟਾ ਆਤੀ ਦਾ ਨਾ ਕਹੋ ਤੁਸੀਂ ਜੀ ਇੱਥੇ ਅੱਜ ਵੀ 200 300 ਡਿਵਰੀਆਂ ਹੋ ਰਹੀਆਂ ਗਰੀਬਾਂ ਦਾ ਹੋ ਰਿਹਾ ਇਲਾਜ ਬਾਲੋ ਡਾਕਟਰ ਬੜੇ ਮਤਲਬ ਤੁਸੀਂ ਕਹੋ ਵੀ ਉਹਨਾਂ ਦੀ ਐਡਮਿਨਿਸਟ੍ਰੇਸ਼ਨ ਪੱਖੋਂ ਕੋਈ ਕਮੀ ਬੇਸੀ ਹੋ ਸਕਦੀ ਹੈ ਬ ਵੱਡਾ ਜਿਹੜਾ ਡੀਓ ਡੈਕਟਰ ਰੀਆਪ ਸੈਂਟਰ ਹੈ ਉਹ ਵੀ ਮਤਲਬ ਦੇਸ਼ ਦੇ ਚੰਗਿਆਂ ਵਿੱਚੋਂ ਗਿਣਿਆ ਜਾਂਦਾ ਹੈ ਉੱਥੇ ਜਿਹੜਾ ਫੀਮੇਲ ਦਾ ਉਹ ਪਹਿਲਾ ਇੱਥੇ ਹੋਇਆ ਜਿਹੜੇ ਉਹ ਮਤਲਬ ਉਹਦੇ ਵਿੱਚ ਪ੍ਰੋਬਲਮਸ ਹੈਗੀਆਂ ਅਸੀਂ ਬਹੁਤ ਸਾਰੀਆਂ ਪ੍ਰੋਬਲਮਸ ਇਨਹੈਰਿਟ ਕੀਤੀਆਂ ਇਹਨੂੰ ਸਾਰਿਆਂ ਨੂੰ ਮੈਂ ਜਿਹੜਾ ਹੈਗਾ ਅਗਲੀ ਵਾਰੀ ਜਿਹੜਾ ਹੈਗਾ ਤੁਹਾਡੇ ਜਿਹੜੇ ਨਾ ਡਾਕਟਰ ਪ੍ਰਿੰਸੀਪਲ ਅਸੀਂ ਇੱਕ ਲਾਇ ਹੈ ਜਿਹੜੇ ਜਿਹੋਣੇ ਮੈਡੀਕਲ ਕਾਲਜ ਡਿਵੈਲਪ ਕਰਨਾ ਸੋ ਸਾਰੇ ਆ ਕੇ ਮੈਂ ਹੁਣ ਇੱਕ ਟੀਮ ਭੇਜਾਂਗਾ ਜਾ ਕੇ ਅਸੀਂ ਹੁਣ ਥੋੜਾ ਜਿਹਾ ਦੇਖੋ ਮੈਂ ਲਗਾਤਾਰ ਜਿਹੜਾ ਹੈਗਾ ਸਾਰੇ ਜ਼ਿਲ੍ਹਾ ਹਸਪਤਾਲਾਂ ਦੇ ਵਿੱਚ ਰੈਡੀ ਹੈ ਉਸ ਤੋਂ ਬਾਅਦ ਜਲੰਧਰ ਦਾ ਰੈਡੀ ਹੈ ਉਸ ਤੋਂ ਬਾਅਦ ਇਹ ਤਿਆਰ ਕਰਾਂਗੇ ਹੁਸ਼ਾਰਪੁਰ ਦਾ ਸਾਰੇ ਅਗਲੇ 6 ਮਹੀਨੇ ਦੇ ਵਿੱਚ ਅਸੀਂ ਟਪਕਾ ਫਗਵਾੜੇ ਜਿਹੜਾ ਬਲੱਡ ਬੈਂਕ ਆ ਬੜੀ ਦੀ ਤੂ ਸਸਪੈਂਡ ਹੋਰ ਇੱਕੋ ਪ੍ਰਾਈਵੇਟ ਬਲੱਡ ਬੈਂਕ ਉੱਤੇ ਕੰਮ ਕਰ ਰਹੇ ਲੋਕਾਂ ਨੂੰ ਬਹੁਤ ਮੁਸ਼ਕਲ ਸਰ ਵੀ ਹੈਵ ਅ ਅਪਲਾਈਡ ਫਾਰ ਦੀ ਲਾਇਸੈਂਸ ਨਹੀਂ ਨਹੀਂ ਉਹ ਉਹ ਕਰ ਰਹੇ ਆ ਜੀ ਉਹਦੇ ਉਹਦੇ ਚ ਦੇਖੋ ਸਾਡਾ ਜਿਹੜਾ ਬਲੱਡ ਡੋਨੇਸ਼ਨ ਦਾ ਪੰਜਾਬ ਦੇ ਵਿੱਚ ਬਹੁਤ ਵਧੀਆ ਚੱਲਦਾ ਸਾਡਾ ਤਕਰੀਬਨ 100% ਜਿਹੜਾ ਹੈਗਾ ਵੋਲੰਟਰੀ ਬਲੱਡ ਮਿਸ਼ਨ ਆ ਸਾਡੇ ਕੋਲ ਕੋਈ ਕਮੀ ਨਹੀਂ ਆ ਉਹ ਕੋਈ ਟੈਂਪੋਰਰੀ ਸੈਟਬੈਕ ਹੈਗੀ ਆ ਉਹਨੂੰ ਵੀ ਅਸੀਂ ਉਮਰ ਕੰਮ ਕਰਤਾ ਸਜੇਨੇਟਿਕ ਟੈਸਟ ਵਿਲੈਬਿਲਿਟੀ ਸਾਰੇ ਪੰਜਾਬ 'ਚ ਕੀਤੀ ਹੈ ਮਰਖਲ ਪਹਿਲੀ ਵਾਰ ਹੀ ਹੋਇਆ ਹੈ ਮਤਲਬ 3 ਕਰੋੜ ਤੋਂ 1 ਕਰੋੜ ਲੋਕਾਂ ਨੇ ਆਮ ਆਦਮੀ ਕਲੀਨਿਕ ਚੋਂ ਸਾਡੇ ਨਾ ਵੱਡੇ ਹਸਪਤਾਲਾਂ ਚ ਰਾਸ਼ੀਸ ਕਰਕੇ ਘਟਿਆ ਵੀ ਜਿਹੜਾ ਮਹੱਲਾ ਕਲੀਨਿਕ ਉਹਦੇ ਚ ਟੈਸਟ ਵੀ ਹੋਣ ਲੱਗੇ ਪਹਿਲੀ ਵਾਰੀ ਹੋਇਆ ਕਿਸੇ ਡਿਸਪੈਂਸਰੀ ਚ ਟੈਸਟ ਹੁੰਦੇ ਆ ਪਹਿਲੀ ਵਾਰੀ ਐਕ ਡਿਸਪੈਂਸਰੀ ਚ 80 ਦਵਾਈਆਂ ਮਿਲ ਰਹੀਆਂ ਜੀ ਉਹਦੇ ਚ 2.5 ਕਰੋੜ ਲੋਕ ਉਧਰ ਵੀ ਗਏ ਨਾ ਉਹਨਾਂ ਨੇ ਵੀ ਉਹਨਾਂ ਚੋਂ ਅੱਧਿਆਂ ਨੇ ਤੇ ਇੱਥੇ ਆਣਾ ਹੀ ਸੀਗਾ ਨਾ ਜੀ ਉਹਦੇ ਨਾਲ ਰਸ਼ਟ ਘਟਿਆ ਅਸੀਂ ਕਹਿੰਨੇ ਵੀ ਇੱਥੇ ਜਿਹੜੀਆਂ ਤੁਹਾਡੇ ਆਪਰੇਸ਼ਨ ਜਾਂ ਦੂਜੀਆਂ ਫੈਸਿਲਿ